ਤਾਂ 18 ਮਹੀਨਿਆਂ ਬਾਅਦ ਮਨੀਸ਼ ਸਿਸੋਦੀਆ ਜੋ ਕਿ ਜੇਲ੍ਹ ਤੋਂ ਬਾਹਰ ਆਉਣਗੇ ਤੇ ਖਬਰ ਤੇ ਹੋਰ ਗੱਲਬਾਤ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਗਰਗ ਸਾਹਿਬ, ਤੁਹਾਡਾ Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
ਮੈਡਮ ਜੀ। ਮੈਡਮ
ਸਰ, ਜਿਸ ਤਰੀਕੇ ਦੇ ਨਾਲ ਅੱਜ ਮਨੀਸ਼ ਸਿਸੋਦੀਆ ਜਿਨ੍ਹਾਂ ਨੂੰ ਜ਼ਮਾਨਤ ਦੇ ਦਿੱਤੀ ਗਈ, ਸੁਪਰੀਮ ਰਾਹਤ ਉਹਨਾਂ ਨੂੰ ਮਿਲੀ ਹੈ। ਹਾਲਾਂਕਿ 530 ਦਿਨ ਜੋ ਬਹੁਤ ਜ਼ਿਆਦਾ ਹੁੰਦੇ ਨੇ, 530 ਦਿਨ ਜੇਲ੍ਹ ਦੇ ਵਿੱਚ ਉਹਨਾਂ ਨੇ ਕੱਟੇ ਨੇ ਤੇ ਅੱਜ ਉਹਨਾਂ ਨੂੰ ਸੁਪਰੀਮ ਰਾਹਤ ਮਿਲੀ ਹੈ। ਕਿਵੇਂ ਵੇਖਦੇ ਹੋ ਸਰ, ਪਹਿਲਾ ਰਿਐਕਸ਼ਨ ਤੁਹਾਡਾ?
ਦੇਖੋ ਮੈਡਮ, ਅਸੀਂ ਤੇ ਪਹਿਲੇ ਦਿਨ ਤੋਂ ਇਸ ਗੱਲ ਦੇ ਧਾਰਨੀ ਆ, ਕੋਈ ਨਾ ਕਰਪਸ਼ਨ ਹੋਈ ਹੈ, ਨਾ ਕੋਈ ਸਕੈਮ ਹੋਇਆ, ਇਹ ਰਾਜਨੀਤਿਕ ਕੈਦ ਹੈ ਜਿਹੜੀ ਕਿ ਜਾਣਬੁੱਝ ਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ ਹੈ। ਚਾਹੇ ਸਤਿੰਦਰ ਜੈਨ ਜੀ ਹੋਣ, ਮਨੀਸ਼ ਸਿਸੋਦੀਆ ਜੀ ਹੋਣ, ਸੰਜੇ ਸਿੰਘ ਜੀ ਹੋਣ, ਸਾਡੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਹੋਣ। ਨਾ ਜੇ ਸਕੈਮ ਹੋਇਆ ਹੁੰਦਾ ਤਾਂ ਹੀ ਤੇ ਕੁਝ ਲੱਭਣਾ ਸੀ। ਦੇਸ਼ ਦੀਆਂ ਸਿਰਮੌਰ ਜਿਹੜੀਆਂ ਤੁਹਾਡੀਆਂ ਇਨਵੈਸਟੀਗੇਸ਼ਨ ਸੰਸਥਾਵਾਂ ਨੇ, ਈਡੀ ਹੈ, ਸੀਬੀਆਈ ਹੈ, ਜਿਹਨੂੰ ਮੰਨਿਆ ਜਾਂਦਾ ਕਿ ਪ੍ਰੀਮੀਅਮ ਇੰਸਟੀਚਿਊਟਸ ਨੇ, ਠੀਕ ਹੈ ਨਾ, ਉਹ 2.5 ਸਾਲਾਂ ਦੇ ਵਿੱਚ ਇੱਕ ਨਵਾਂ ਪੈਸਾ ਜਿਹੜਾ ਉਹ ਰਿਕਵਰ ਨਹੀਂ ਕਰ ਪਾਏ ਹੈ। ਤੇ ਨੈਚੁਰਲੀ ਇਹ ਜਿਹੜਾ ਇੱਕ ਸਿਸਟਮ ਦੇ ਉੱਤੇ ਤਮਾਚਾ ਹੈਗਾ, ਬੀਜੇਪੀ ਦੀ ਸੋਚ ਦੇ ਉੱਤੇ ਤਮਾਚਾ ਹੈਗਾ। ਵਾਕਈ ਇਹ ਸੁਪਰੀਮ ਜਿਹੜੀ ਰਾਹਤ ਹੈ ਅੱਜ ਸੁਪਰੀਮ ਕੋਰਟ ਨੇ ਦਿੱਤੀ ਹੈਗੀ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਜਿਹੜਾ PMLA act ਹੈ, ਇਹ ਇਸ ਦੇ ਵਿੱਚ ਦੋਸ਼ੀ ਨੇ ਪ੍ਰੂਵ ਕਰਨਾ ਹੁੰਦਾ ਕਿ ਮੈਂ ਨਿਰਦੋਸ਼ ਹਾਂ, ਠੀਕ ਹੈ ਨਾ। ਔਰ ਇਸ ਦੇ ਵਿੱਚ ਤੁਸੀਂ ਦੇਖੋ ਕਿ ਸਭ ਤੋਂ ਔਖਾ ਜਿਹੜਾ ਹੈਗਾ ਉਹ ਜ਼ਮਾਨਤ ਦਾ ਹੋਣਾ ਹੁੰਦਾ ਹੈਗਾ। ਲੇਕਿਨ ਜਦੋਂ ਅਦਾਲਤ ਨੇ ਦੇਖਿਆ ਕਿ ਈਡੀ ਤੇ ਸੀਬੀਆਈ ਜਾਣਬੁੱਝ ਕੇ ਸਿਰਫ ਤੇ ਸਿਰਫ ਲਿੰਗਰ ਔਨ ਕਰੀ ਜਾ ਰਹੇ ਨੇ, ਆਪਦੇ ਜਿਹੜੇ ਬੀਜੇਪੀ ਦੇ ਬੌਸਸ ਨੇ ਉਹਨਾਂ ਦੇ ਮੁਤਾਬਕ ਉਹ ਕੰਮ ਕਰ ਰਹੇ ਨੇ, ਤਾਂ ਅਲਟੀਮੇਟਲੀ ਇਹ ਰਾਹਤ ਇਹ ਮਿਲੀ ਹੈ। ਸੋ ਅਸੀਂ ਇਸ ਦਾ ਸਵਾਗਤ ਕਰਦੇ ਹਾਂ, ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ, ਦਿਲੋਂ ਸਵਾਗਤ ਕਰਦੇ ਹਾਂ।
ਤਾਂ ਸਰ, ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਸੰਜੇ ਸਿੰਘ ਜੀ ਜੇਲ੍ਹ ਤੋਂ ਬਾਹਰ ਆਉਂਦੇ ਨੇ, ਅਰਵਿੰਦ ਕੇਜਰੀਵਾਲ ਨੂੰ ਜਦੋਂ ਜੇਲ੍ਹ ਹੁੰਦੀ ਹੈ ਤਾਂ ਉਦੋਂ ਵੀ ਸਿਆਸਤ ਕਾਫੀ ਭਖਦੀ ਨਜ਼ਰ ਆਈ ਹੈ। ਤਾਂ ਹੁਣ ਮਨੀਸ਼ ਸਿਸੋਦੀਆ ਜੀ ਜੇਲ੍ਹ ਤੋਂ ਬਾਹਰ ਆਉਣਗੇ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ। ਹਾਲਾਂਕਿ ਕੁਝ ਸ਼ਰਤਾਂ ਰੱਖੀਆਂ ਗਈਆਂ ਨੇ, ਕੁਝ ਸ਼ਰਤਾਂ ਦੇ ਤਹਿਤ ਮਨੀਸ਼ ਸਿਸੋਦੀਆ ਜੀ ਨੂੰ ਜ਼ਮਾਨਤ ਇਹ ਦਿੱਤੀ ਗਈ ਹੈ।
ਦੇਖੋ ਮੈਡਮ, ਜਿਹੜਾ ਹੈਗਾ ਖੁਸ਼ੀ ਦੀ ਰਾਹਤ ਤਾਂ ਹੁੰਦੀ ਹੈ, ਮਤਲਬ ਤੁਹਾਡੇ ਨਾਲ ਧੱਕਾ ਹੋ ਰਿਹਾ ਹੋਵੇ, ਤੁਸੀਂ ਕਿਸ ਤਰ੍ਹਾਂ ਦੀ ਰਾਜਨੀਤੀ ਕਰ ਰਹੇ ਹੋ, ਜਿਹੜੀ ਰਾਜਨੀਤੀ ਲੋਕਾਂ ਦੇ ਪੱਖ ਦੇ ਵਿੱਚ ਜਾਂਦੀ ਹੈ। ਸਾਡੇ ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਸਕੂਲਾਂ ਦੀ ਗੱਲ ਹੀ ਨਹੀਂ ਕੀਤੀ ਸੀ, ਸਾਡੇ ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਹਸਪਤਾਲਾਂ ਦੀ ਗੱਲ ਹੀ ਨਹੀਂ ਕੀਤੀ ਸੀ, ਸਾਡੇ ਤੋਂ ਪਹਿਲਾਂ ਤਾਂ ਕਿਸੇ ਨੇ ਮਾਫੀਆ ਦੀ ਗੱਲ ਹੀ ਨਹੀਂ ਕੀਤੀ ਸੀ, ਸਾਡੇ ਤੋਂ ਪਹਿਲਾਂ ਤਾਂ ਕਦੇ ਕਿਸੇ ਨੇ ਰੁਜ਼ਗਾਰ ਦੀ ਗੱਲ ਹੀ ਨਹੀਂ ਕੀਤੀ ਸੀ। ਗੱਲ ਕਿਸ ਦੀ ਹੁੰਦੀ ਸੀ? ਹਿੰਦੂ ਦੀ, ਮੁਸਲਮ ਦੀ, ਸਿੱਖ ਦੀ, ਧਰਮ ਦੀ, ਜਾਤੀ ਦੀ, ਠੀਕ ਹੈ ਨਾ। ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਤਾਂ ਨੈਚੁਰਲੀ ਇਹ ਜਿਹੜੀ ਵਿਸਥਾਪਿਤ ਰਾਜਨੀਤੀ ਹੈ, ਤੁਸੀਂ ਉਸ ਦੀਆਂ ਅੱਖਾਂ ਦੇ ਵਿੱਚ ਰੜਕਦੇ ਹੋ, ਕਿਉਂਕਿ ਤੁਸੀਂ ਲੋਕਾਂ ਤੋਂ ਵੱਖਰੇ ਨਜ਼ਰ ਆਉਂਦੇ ਹੋ। ਤੇ ਇਹ ਲੋਕ ਚਾਹੁੰਦੇ ਨੇ ਕਿ ਤੁਹਾਨੂੰ ਜਿਹੜਾ ਤੁਹਾਡਾ ਵੱਖਰਾਪਨ ਹੈ ਉਹ ਖਤਮ ਕਰਕੇ, ਕਿਉਂਕਿ ਜਿਸ ਤਰ੍ਹਾਂ ਦੇ ਝੂਠੇ ਮੂਠੇ ਕੇਸ ਜਿਹਨਾਂ ਬਣਾਏ ਗਏ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਆਮ ਆਦਮੀ ਪਾਰਟੀ ਵੀ ਜਿਹੜੀ ਉਹ ਦੁੱਧ ਦੀ ਧੋਤੀ ਨਹੀਂ ਹੈਗੀ ਹੈ, ਉਹ ਵੀ ਕਰਪਟ ਨੇ। ਪਰ ਮੈਡਮ, ਜਿਹੜਾ ਹੈਗਾ ਜਿੱਦਾਂ ਇੱਕ ਕਹਾਵਤ ਹੈਗੀ ਹੈ ਕਿ ਸੱਚ ਨੂੰ ਪਰੇਸ਼ਾਨ ਕੀਤਾ ਜਾ ਸਕਦਾ, ਸੱਚ ਨੂੰ ਹਰਾਇਆ ਨਹੀਂ ਜਾ ਸਕਦਾ ਹੈਗਾ।
ਠੀਕ ਹੈ ਨਾ? ਜਦੋਂ ਤੁਸੀਂ ਸੱਚ ਦੇ ਰਸਤੇ ਤੇ ਚੱਲਦੇ ਹੋ, ਤੁਹਾਨੂੰ ਇਹ ਤਕਲੀਫਾਂ ਝੱਲਣੀਆਂ ਪੈਂਦੀਆਂ, ਇਹੋ ਜਿਹੀਆਂ ਮੁਸ਼ਕਲਾਂ ਝੱਲਣੀਆਂ ਪੈਂਦੀਆਂ, ਔਰ ਆਮ ਆਦਮੀ ਪਾਰਟੀ ਇਹਨਾਂ ਮੁਸ਼ਕਲਾਂ ਨੂੰ ਸਿਰ ਮੱਥੇ ਕਬੂਲ ਕਰਦੀ ਹੈ। ਪਰ ਜਿਹੜੀ ਇਹ ਸੁਪਰੀਮ ਕੋਰਟ ਦੇ ਵਿੱਚੋਂ ਜ਼ਮਾਨਤ ਮਿਲੀ ਹੈ, ਇਸ ਦੇ ਨਾਲ ਸਾਨੂੰ ਹੋਰ ਹੌਸਲਾ ਸਾਡਾ ਪੁਖਤਾ ਹੋਇਆ। ਇਹਦੇ ਨਾਲ ਸਾਡਾ ਜਿਹੜਾ ਆਮ ਆਦਮੀ ਪਾਰਟੀ ਦਾ ਪਰਿਵਾਰ ਹੈ ਹੋਰ ਇਕੱਠਾ ਹੋਇਆ। ਅਸੀਂ ਹੋਰ ਸ਼ਿੱਦਤ ਦੇ ਨਾਲ ਜਿਹੜੀ ਇਹਨਾਂ ਦੀ ਵੰਡ ਪਾਊ ਨਫ਼ਰਤ ਦੀ ਰਾਜਨੀਤੀ ਹੈ, ਕਰਪਸ਼ਨ ਦੀ ਰਾਜਨੀਤੀ ਹੈ, ਉਹਨੂੰ ਹੋਰ ਐਕਸਪੋਜ਼ ਕਰਾਂਗੇ।
ਤਾਂ ਸਰ, ਅੱਜ ਉਹ ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਤਾਂ ਕੀ ਕੁਝ ਲੱਗਦਾ ਹੈ ਕਿ ਕਿੰਨੇ ਟਾਈਮ ਬਾਅਦ ਉਹ ਜੇਲ੍ਹ ਤੋਂ ਬਾਹਰ ਆਣਗੇ, ਤਾਂ ਉਹਨਾਂ ਦੇ ਸਵਾਗਤ ਦੇ ਲਈ ਕੌਣ-ਕੌਣ ਉੱਥੇ ਜਾ ਸਕਦਾ ਹੈ? ਕਿਉਂਕਿ ਹਾਲਾਂਕਿ ਜਦੋਂ ਸੰਜੇ ਸਿੰਘ ਜੇਲ੍ਹ ਤੋਂ ਬਾਹਰ ਆਉਂਦੇ ਤਾਂ ਬਹੁਤ ਭਰਵਾਂ ਸਵਾਗਤ ਆਮ ਆਦਮੀ ਪਾਰਟੀ ਵੱਲੋਂ ਜੇਲ੍ਹ ਦੇ ਬਾਹਰ ਹੀ ਕੀਤਾ ਗਿਆ ਸੀ।
ਦੇਖੋ ਮੈਡਮ, ਸਾਡੇ ਸਾਰੇ ਲੀਡਰ ਜਿਹੜੇ ਉਹ ਸਨਮਾਨਿਤ ਲੀਡਰ ਨੇ, ਚਾਹੇ ਉਹ ਸਤਿੰਦਰ ਜੈਨ ਜੀ ਹੋਣ, ਸੰਜੇ ਸਿੰਘ ਜੀ ਹੋਣ, ਸਾਡੇ ਪਾਰਟੀ ਦੇ ਸੁਪਰੀਮੋ ਹੋਣ ਜਾਂ ਮਨੀਸ਼ ਸਿਸੋਦੀਆ ਜੀ ਹੋਣ, ਕਿਉਂਕਿ ਮਨੀਸ਼ ਸਿਸੋਦੀਆ ਜੀ ਉਹ ਮਤਲਬ ਮਿਨਿਸਟਰ ਜਾਂ ਉਹ ਸ਼ਖਸ ਹੈਗਾ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਜਿਹੜੀ ਹਿੰਦੁਸਤਾਨ ਦੀ ਐਜੂਕੇਸ਼ਨ ਸੀ ਉਸ ਨੂੰ ਜਾਣੀ ਕਿ ਇੱਕ ਨਵੀਂ ਪਹਿਚਾਣ ਦਿੱਤੀ। ਠੀਕ ਹੈ, ਜਦੋਂ ਵੀ ਸੁਪਰੀਮ ਕੋਰਟ ਦੀਆਂ ਸਾਰੀਆਂ ਇਹ ਫਾਰਮੈਲਿਟੀਜ਼ ਕੰਪਲੀਟ ਹੋ ਜਾਣਗੀਆਂ, ਨੈਚੁਰਲੀ ਜਦੋਂ ਬਾਹਰ ਆਉਂਦੇ, ਸਾਡੀ ਸਮੁੱਚੀ ਲੀਡਰਸ਼ਿਪ ਜਿਹੜਾ ਹੈਗਾ ਪੰਜਾਬ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਜਾਣਗੇ, ਉਹਨਾਂ ਦਾ ਸਵਾਗਤ ਕਰਨਗੇ, ਕਿਉਂਕਿ ਸਵਾਗਤ ਕਰਨ ਵਾਲੀ ਚੀਜ਼ ਆ। ਜਦੋਂ ਤੁਹਾਨੂੰ ਜਾਣੀ ਕਿ ਸਾਰੇ ਪਾਸੇ ਅੰਧੇਰਾ ਛਾਇਆ ਹੋਵੇ, ਉਦੋਂ ਇੱਕ ਜੁਗਨੂ ਦੀ ਜਿਹੜੀ ਰੋਸ਼ਨੀ ਹੈਗੀ ਆ, ਉਦੋਂ ਉਹ ਵੀ ਤੁਹਾਨੂੰ ਬਹੁਤ ਵੱਡਾ ਜਾਣੀ ਕਿ ਹੌਸਲਾ ਤੇ ਹੁਲਾਰਾ ਦੇ ਕੇ ਜਾਂਦੀ ਹੈ। ਔਰ ਮਨੀਸ਼ ਸਿਸੋਦੀਆ ਜੀ ਦੀ ਜਿਹੜੀ ਇਹ ਜ਼ਮਾਨਤ ਹੋਈ ਹੈ, ਸਾਡੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਸਾਡੇ ਲਈ ਤਾਕਤ ਦੀ ਗੱਲ ਹੈ, ਔਰ ਸਾਨੂੰ ਉਮੀਦ ਹੈ ਕਿ ਸਾਡੇ ਸੁਪਰੀਮੋ ਵੀ ਜਲਦੀ ਜਿਹੜਾ ਹੈਗਾ ਜੇਲ੍ਹ ਤੋਂ ਬਾਹਰ ਆਉਣਗੇ।
ਤਾਂ ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ Zee Punjab Haryana Himachal ਦੇ ਨਾਲ ਗੱਲ ਕੀਤੀ ਹੈ। ਤਾਂ ਆਮ ਆਦਮੀ ਪਾਰਟੀ ਤੋਂ ਨੀਲ ਗਰਗ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀ, ਜਿਨ੍ਹਾਂ ਨੇ ਇਸ ਚੀਜ਼ ਤੇ ਖੁਸ਼ੀ ਜ਼ਾਹਿਰ ਕੀਤੀ ਹੈ। ਤਾਂ ਉੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਵੀ ਇੱਕ ਟਵੀਟ ਦੇ ਜ਼ਰੀਏ ਮਨੀਸ਼ ਸਿਸੋਦੀਆ ਨੂੰ ਵਧਾਈ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸੱਚਾਈ ਦੀ ਜਿੱਤ ਹੈ ਮਨੀਸ਼ ਸਿਸੋਦੀਆ ਜੀ ਦੀ ਜ਼ਮਾਨਤ।